Hello viewers, welcome to all. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਟੇਟ ਬੈਂਕ ਦੇ ਬਾਰੇ। ਜੇਕਰ ਸਾਨੂੰ ਸਾਡੇ ਮੋਬਾਈਲ ਦੇ ਉੱਪਰ ਸਾਡੇ ਅਕਾਊਂਟ ਰਿਲੇਟਡ ਇਨਫੋਰਮੇਸ਼ਨ ਨਹੀਂ ਆ ਰਹੀ, ਤਾਂ ਅਸੀਂ ਮੋਬਾਈਲ ਨੰਬਰ ਨੂੰ ਕਿਵੇਂ ਰਜਿਸਟਰ ਕਰਨਾ। ਇਹ ਵਨ ਟਾਈਮ ਪ੍ਰੋਸੈਸ ਹੈ ਦੋਸਤੋ, ਬਟ ਬੈਂਕਿੰਗ ਰਿਕਾਰਡ ਦੇ ਵਿੱਚ ਤੁਹਾਡਾ ਮੋਬਾਈਲ ਨੰਬਰ ਅਪਡੇਟ ਹੋਣਾ ਬਹੁਤ ਜ਼ਰੂਰੀ ਆ। ਇਸ ਨੂੰ ਰਜਿਸਟਰ ਕਰਨ ਵਾਸਤੇ ਸਭ ਤੋਂ ਪਹਿਲਾਂ ਅਸੀਂ ਆਰ ਈ ਜੀ ਇਨਬਾਕਸ ਵਿੱਚ ਟਾਈਪ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਸਪੇਸ ਦੇ ਕੇ ਅਕਾਊਂਟ ਨੰਬਰ ਲਿਖਾਂਗੇ ਆਪਣਾ ਅਤੇ ਇਸ ਮੈਸੇਜ ਨੂੰ ਅਸੀਂ ਨੌਂ ਦੋ ਦੋ ਤਿੰਨ ਚਾਰ ਪੰਜ ਅੱਠ ਤੇ ਸੈਂਡ ਕਰਾਂਗੇ। ਸੈਂਡ ਕਰਨ ਤੋਂ ਬਾਅਦ ਤੁਹਾਨੂੰ ਸਕਸੈਸਫੁਲ ਦਾ ਮੈਸੇਜ ਰਿਸੀਵ ਹੋਊਗਾ। ਜੇ ਨਹੀਂ ਰਿਸੀਵ ਹੋਇਆ, ਅਨਸਕਸੈਸਫੁਲ ਆ, ਤਾਂ ਤੁਹਾਡਾ ਮੋਬਾਈਲ ਨੰਬਰ ਸਹੀ ਅਪਡੇਟ ਨਹੀਂ ਹੈਗਾ ਤੁਹਾਡੇ ਅਕਾਊਂਟ ਦੇ ਵਿੱਚ ਅਤੇ ਇਹਦੇ ਲਈ ਤੁਸੀਂ ਬ੍ਰਾਂਚ ਵੀ ਵਿਜ਼ਿਟ ਕਰ ਸਕਦੇ ਹੋ ਜੇਕਰ ਤੁਹਾਡਾ mobile number at time registered ਨਹੀਂ ਹੁੰਦਾ। ਪਰ ਜੇਕਰ ਬੈਂਕਿੰਗ ਰਿਕਾਰਡ ਦੇ ਵਿੱਚ ਤੁਹਾਡਾ ਇਹ ਨੰਬਰ ਅਪਡੇਟ ਆ, ਤਾਂ ਨਾਲ ਦੀ ਨਾਲ ਹੀ ਤੁਹਾਡੇ ਫੋਨ ਦੇ ਉੱਪਰ ਕਨਫਰਮੇਸ਼ਨ ਮੈਸੇਜ ਆ ਜਾਊਗਾ ਅਤੇ ਤੁਹਾਨੂੰ ਸਾਰੀਆਂ ਹੀ ਤੁਹਾਡੀਆਂ ਟ੍ਰਾਂਜੈਕਸ਼ਨ ਦੇ ਮੈਸੇਜ ਮਿਲਣੇ ਸ਼ੁਰੂ ਹੋ ਜਾਣਗੇ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ, ਵਨ ਟਾਈਮ ਪ੍ਰੋਸੀਜਰ ਤੁਹਾਡਾ ਮੋਬਾਈਲ ਨੰਬਰ ਰਜਿਸਟਰਡ ਕਰਨ ਦਾ bank account, S B I bank account ਦੇ ਨਾਲ। ਜੇ ਕੁਐਰੀ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜਨ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.